ਫਿਲਮ ਉੜਤਾ ਪੰਜਾਬ ਤੇ ਬੰਬੇ ਹਾਈ ਕੋਰਟ ਵਿੱਚ ਸੁਣਵਾਈ ਅੱਜ ਵੀ ਜਾਰੀ। ਸੈਂਸਰ ਬੋਰਡ ਵੱਲੋਂ ਫਿਲਮ 'ਚੋਂ ਪੰਜਾਬ ਕਨੈਕਸ਼ਨ ਹਟਾਉਣ ਦੇ ਹੁਕਮ ਖਿਲਾਫ ਫਿਲਮ ਨਿਰਮਾਤਾਵਾਂ ਨੇ ਪਾਈ ਹੈ ਪਟੀਸ਼ਨ। ਹਾਈ ਕੋਰਟ ਨੇ ਸੈਂਸਰ ਬੋਰਡ ਨੂੰ ਝਾੜ ਲਾਉਂਦਿਆਂ ਕਿਹਾ, ਇਸ ਤਰ੍ਹਾਂ ਫਿਲਮਾਂ ਨੂੰ ਮਿਲਦੀ ਹੈ ਬੇਲੋੜੀ ਪਬਲਿਸਿਟੀ। ਫਿਲਮ ਹੋਣੀ ਹੈ 17 ਜੂਨ ਨੂੰ ਰਿਲੀਜ਼। ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਪੰਜਾਬੀਆਂ ਨੂੰ ਖੁਸ਼ ਕਰਨ ਦੀ ਕੋਸ਼ਿਸ਼। ਪੰਜਾਬੀ ਬੋਲੀ ਨੂੰ ਹੁੰਗਾਰਾ ਦੇਣ ਲਈ ਸਰਕਾਰੀ ਸਕੂਲਾਂ 'ਚ ਪੰਜਾਬੀ ਦਾ ਇੱਕ ਅਧਿਆਪਕ ਕੀਤਾ ਲਾਜ਼ਮੀ। ਕਰੀਬ 500 ਨਵੇਂ ਅਧਿਆਪਕ ਭਰਤੀ ਕੀਤੇ ਜਾਣਗੇ, ਵਧਾਈ ਜਾਵੇਗੀ ਤਨਖਾਹ। ਮੋਗਾ ਲੁਧਿਆਣਾ ਰੇਲਵੇ ਟਰੈਕ ਤੇ ਨੌਜਵਾਨ ਦੀ ਲਾਸ਼ ਤੋਂ ਗੁਜ਼ਰਦੀਆਂ ਰਹੀਆਂ ਟ੍ਰੇਨਾਂ। ਟ੍ਰੇਨ ਹੇਠ ਆ ਕੇ ਨੌਜਵਾਨ ਦੀ ਮੌਤ ਬਾਰੇ ਉਕਤ ਟ੍ਰੇਨ ਦੇ ਡਰਾਈਵਰ ਨੇ ਵਿਭਾਗ ਨੂੰ ਨਹੀਂ ਦਿੱਤੀ ਕੋਈ ਜਾਣਕਾਰੀ। ਸਥਾਨਕ ਲੋਕਾਂ ਵੱਲੋਂ ਸੂਚਨਾ ਦੇਣ ਬਾਅਦ ਚੁੱਕੀ ਗਈ ਲਾਸ਼। ਖੁਦਕੁਸ਼ੀ ਜਾਂ ਹਾਦਸੇ ਬਾਰੇ ਜਾਂਚ ਜਾਰੀ। ਹਰਿਆਣਾ ਜੰਗਲਾਤ ਵਿਭਾਗ ਦੇ ਚੀਫ ਕੰਜ਼ਰਵੇਟਿਵ ਅਫਸਰ ਅਜੇ ਕਾਦਿਆਨ ਦੀ ਹੋਟਲ ਦੀ 6ਵੀਂ ਮੰਜ਼ਿਲ ਤੋਂ ਡਿੱਗਣ ਕਾਰਨ ਮੌਤ। ਪੰਚਕੂਲਾ ਦੇ ਸੈਕਟਰ 5 ਸਥਿਤ ਹੋਟਲ ਬੈਲਾ ਵਿਸਟਾ 'ਚ ਵੀਰਵਾਰ ਸ਼ਾਮ ਵਾਪਰੀ ਘਟਨਾ। 6ਵੀਂ ਮੰਜ਼ਿਲ ਤੇ ਬਣੇ ਸਵਿਮਿੰਗ ਪੂਲ ਵਿੱਚ ਗਏ ਸੀ ਆਈਐਫਐਸ ਅਧਿਕਾਰੀ ਕਾਦਿਆਨ। ਹੋਰ ਪਹਿਲੂਆਂ ਤੋਂ ਪੁਲਿਸ ਕਰ ਰਹੀ ਹੈ ਜਾਂਚ। ਹਾਕੀ ਚੈਂਪੀਅਨਜ਼ ਟਰਾਫੀ ਦਾ ਆਗਾਜ਼ ਅੱਜ ਤੋਂ। ਲੰਡਨ 'ਚ ਹੋ ਰਹੇ ਟੂਰਨਾਮੈਂਟ ਦੇ ਪਹਿਲੇ ਮੈਚ ਵਿੱਚ ਭਾਰਤ ਅਤੇ ਜਰਮਨੀ ਦੀ ਟੱਕਰ। ਜੇਤੂ ਆਗਾਜ਼ ਦੇ ਇਰਾਦੇ ਨਾਲ ਮੈਦਾਨ 'ਚ ਉਤਰੇਗਾ ਭਾਰਤ। ਮਹਿਲਾਵਾਂ ਦੇ ਮੁਕਾਬਲੇ 18 ਜੂਨ ਤੋਂ।